ਆਪਾਂ ਪਹੁੰਚ ਚੁੱਕੇ ਹਾਂ ਗੱਦਿਆਂ ਦੀ ਉਸ ਜਗ੍ਹਾ ਤੇ ਜਿੱਥੇ gadde ਅਸੈਂਬਲ ਕੀਤੇ ਜਾਂਦੇ ਨੇ। ਮਤਲਬ ਬਹੁਤ ਹੀ ਵਧੀਆ ਤਰੀਕੇ ਨਾਲ gadde ਜਿਹੜੇ ਬਣਾਏ ਜਾਂਦੇ ਨੇ ਇੱਥੇ। ਬਹੁਤ ਵਧੀਆ ਫੋਮ ਲਾ ਕੇ ਆਪਾਂ ਦੇਖ ਸਕਦੇ ਹਾਂ gadde ਕਿੰਨੇ ਸੋਹਣੇ ਨੇ ਤੇ ਇਹਨਾਂ ਦੀ ਬਾਈਂਡਿੰਗ ਜਿਹੜੀ ਕੀਤੀ ਗਈ ਹੈ ਨਾ, ਵਾਹ ਕਮਾਲ ਬਾਈਂਡਿੰਗ ਕੀਤੀ ਗਈ ਹੈ। ਆ ਫੋਮ ਦੇਖ ਸਕਦੇ ਹਾਂ, ਅਲੱਗ-ਅਲੱਗ ਤਰ੍ਹਾਂ ਦੀ ਕੁਆਲਿਟੀ ਵਾਲੀ ਫੋਮ ਦੇਖ ਸਕਦੇ ਹਾਂ ਆਪਾਂ। ਤੇ ਇੱਥੇ ਹਰ ਤਰ੍ਹਾਂ ਦਾ, ਹਰ ਸਾਈਜ਼ ਦਾ, ਹਰ ਤਰ੍ਹਾਂ ਦਾ ਗੱਦਾ ਜਿਹੜਾ ਤਿਆਰ ਕੀਤਾ ਜਾਂਦਾ ਹੈ। Shree Bala Ji Furnishers Sunam, Sangrur Road ਦੇ ਉੱਪਰ ਆਪਾਂ ਇਸ ਟਾਈਮ ਆਪਾਂ ਦੇਖ ਸਕਦੇ ਹਾਂ। ਇਹ ਇੱਥੇ ਜਿਹੜੇ gadde ਹਰ ਤਰ੍ਹਾਂ ਦੇ ਤਿਆਰ ਹੋ ਰਹੇ ਨੇ। ਕਿਸੇ ਸਾਈਜ਼ ਦਾ ਗੱਦਾ ਆਪਾਂ ਨੂੰ ਜ਼ਰੂਰਤ ਪੈਂਦੀ ਹੈ, ਵਧੀਆ ਕੁਆਲਿਟੀ ਵਾਲੇ gadde, ਤਾਂ ਆਪਾਂ ਇੱਥੇ ਆ ਕੇ ਖਰੀਦ ਸਕਦੇ ਹਾਂ ਜਾਂ ਫੋਨ ਕਾਲ ਕਰਕੇ ਵੀ ਆਪਾਂ ਜਾਣਕਾਰੀ ਲੈ ਸਕਦੇ ਹਾਂ। ਨੰਬਰ ਸਕਰੀਨ ਦੇ ਉੱਪਰ ਚੱਲ ਰਹੇ ਨੇ। ਕਿਸੇ ਤਰ੍ਹਾਂ ਦੇ gadde, ਇਸ ਤੋਂ ਇਲਾਵਾ ਫੋਮ ਵਧੀਆ ਹੋਣੀ ਜ਼ਰੂਰੀ ਹੈ ਤੇ ਇਹਦੇ ਨਾਲ ਇੱਕ ਕੱਪੜੇ ਦੀ ਵੀ ਕਮਾਲ ਆਪਾਂ ਦੇਖ ਸਕਦੇ ਹਾਂ, ਕੱਪੜਾ ਵੀ ਵਧੀਆ ਹੋਣਾ ਜ਼ਰੂਰੀ ਹੈ। ਇਹ ਬਹੁਤ ਵਧੀਆ ਕੱਪੜਾ ਇੱਥੇ ਲਾਇਆ ਜਾਂਦਾ gadde ਦੇ ਵਿੱਚ। ਆਪਾਂ ਦੇਖ ਸਕਦੇ ਹਾਂ ਕੀ ਕੁਆਲਿਟੀ ਹੈ ਕੱਪੜੇ ਦੀ। ਤੇ ਇਹ ਸਪੈਸ਼ਲਿਸਟ ਆਪਾਂ ਵੀਡੀਓ ਬਣਾਈ ਸੀ ਗੱਦਿਆਂ ਵਾਸਤੇ, ਪਰ ਫਰਨੀਚਰ ਦਾ ਜਿਹੜਾ ਇੱਥੇ ਵਾਹ ਕਮਾਲ ਫਰਨੀਚਰ ਵੀ ਆਪਾਂ ਦੇਖ ਸਕਦੇ ਹਾਂ। ਇਸ ਕਰਕੇ ਇੱਕ ਵਾਰੀ ਆਪਾਂ ਚਲੋ ਇੱਧਰ ਵੀ ਕੈਮਰਾ ਘੁਮਾ ਦਿੰਦੇ ਹਾਂ। ਸੋਫੇ ਬੜੇ ਵੇਖੇ ਨੇ, ਇੱਕ ਸਪੈਸ਼ਲ ਜਿਹੜੇ ਸੋਫੇ ਮੈਂ ਤੁਹਾਨੂੰ ਦਿਖਾ ਰਿਹਾ ਹਾਂ, ਇਹ ਇੱਕ ਵੱਖਰੀ ਕੁਆਲਿਟੀ ਵਾਲੇ ਸੋਫੇ ਨੇ। ਮਤਲਬ ਇਹਨਾਂ ਉੱਪਰ ਜਿਹੜਾ ਕੱਪੜਾ ਹੈ ਜਾਂ ਕੋਈ ਇਹਨਾਂ ਦੇ ਫਰੇਮ ਬਣਾਏ ਗਏ ਨੇ, ਇਹ ਬਹੁਤ ਹੀ ਵਧੀਆ ਸੋਫੇ। ਸੋ ਦੋਸਤੋ, ਕਿਸੇ ਨੇ ਵੀ ਇਸ ਤਰ੍ਹਾਂ ਦਾ ਗੱਦਾ ਖਰੀਦਣਾ ਹੋਵੇ, ਜ਼ਰੂਰਤ ਹੈ, ਘਰ ਦੀਆਂ ਜ਼ਰੂਰਤਾਂ ਨੇ, ਤਾਂ ਇਹ ਬਾਲਾਜੀ ਫਰਨੀਚਰ, Sangrur Road, sunam, ਆਪਾਂ ਕਦੀ ਵੀ ਯਾਦ ਕਰ ਸਕਦੇ ਹਾਂ, ਇੱਥੇ ਵਿਜ਼ਿਟ ਕਰ ਸਕਦੇ ਹਾਂ, ਫੋਨ ਕਾਲ ਕਰਕੇ ਵੀ ਜਾਣਕਾਰੀ ਲੈ ਸਕਦੇ ਹਾਂ। ਧੰਨਵਾਦ।